ਕਿਆ ਖਾ ਲਾ? ਕਿਆ ਖਾ ਲਾ?
ਪਚਕਾਰੀ ਕਿੱਥੇ, ਪਚਕਾਰੀਆਂ?
ਪਚਕਾਰੀਆਂ ਦਾ ਉਹ ਦੇਖਾ, ਉਹ ਚੱਕ ਲਈ ਲੱਡੂ ਨੇ।
ਮੇਰਾ ਬੂਪ ਲਾ ਲਿਆ ਗਿਆ ਪਚਕਾਰੀਆਂ। ਦਹੀਂ।
ਬੁਲਾਓ ਜੀ।
ਉਦਘਾਟਨ ਕਰ ਦਿੱਤਾ ਹੈ ਜੀ। ਆਈ ਲੋ, ਆਈ ਲੋ, ਆਈ ਲੋ।
ਦੱਸ।
ਆ ਲੈ ਨੂਰ, ਦੇਖ ਨੂਰ ਨੂੰ ਭਰ ਕੇ ਦਵਾਂ।
ਬੁਲਾ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਾਰੇ ਜਾਣੇ ਕਹਿਣਗੇ ਜੈਸਮੀਨ ਬਿਮਾਰ ਤੀ, ਹੁਣ ਖੁਸ਼ ਹੋ ਗਈ।
ਇਹ ਭਾਈ ਮਸੀਂ ਅੰਦਰ ਤੇ ਕੱਢ ਕੇ ਲਿਆਂਦੀ ਆ।
ਬਸ, ਬਾਬਾ ਜੀ ਹੈਗੇ ਆ।
ਨਹੀਂ।
ਲਓ ਫੜੋ, ਲਓ ਜੀ ਲਓ।
ਇਹ ਮੈਂ ਕਿਹਾ ਵੀ ਮਾੜਾ ਜਿਹਾ ਇੰਜੋਏ ਹੋ ਜਾਂਦਾ ਏ, ਬੰਦੇ ਦਾ ਮੂਡ ਹੋਰ ਹੋ ਜਾਂਦਾ ਏ। ਫਿਰ ਇਹ ਨਿਆਣੇ ਵਿਚਾਰੇ ਹੋਲੀ ਮਨਾਉਣ ਆਏ ਵੇ ਆ, ਹੈ।
ਇਹ ਵੀ ਦੱਸ ਦੋ ਵੀ ਕਹਿ ਕਹਿ ਕੇ ਖੁਸ਼ ਕਰਾਉਣੇ ਪੈਂਦੇ ਆ।
ਹਾਂ, ਨਹੀਂ ਚੱਲ ਜਿੱਦਾਂ ਵੀ ਹੈ, ਬੰਦੇ ਦਾ ਮਨ ਚੇਂਜ ਹੋ ਜਾਂਦਾ ਨਿਆਣਿਆਂ 'ਚ।
ਚਲੋ, ਲਿਆ ਭਾਈ ਕੁੜੀਏ।
ਭਰੀ ਚੱਲ ਹੁਣ ਗੁਬਾਰੇ ਐਨ ਚੰਗੀ ਤਰ੍ਹਾਂ, ਅੱਜ ਨਲਾ ਦੇਣੀਆਂ ਤੇਰੀਆਂ ਅੱਜ। ਉਹ ਨਾ, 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 ਹਜੇ ਖਾਲੀ ਹੋ ਗਿਆ ਲੈ, ਡਰਾਈ ਜਾਂਦੀ ਤੂੰ ਤਾਂ। ਹੈਂ? ਮੈਂ ਤਾਂ ਸੱਚੀ ਓ ਡਰ ਗਿਆ, ਮੈਂ ਕਿਹਾ ਪਤਾ ਨਹੀਂ ਸੱਚੀ ਓ। ਮੈਂ ਕਿਹਾ ਪਤਾ ਨਹੀਂ ਸੱਚੀ ਓ।
ਛੋਟੀਆਂ ਚ ਕੁਛ ਆਉਂਦਾ ਹੀ ਨਹੀਂ ਹੈਗਾ।
ਉਹ ਛੋਟੀਆਂ ਚ ਆਂਦਾ ਤਾਂ।
ਬੜੇ ਇਸਤੇਮਾਲ ਕਰਕੇ ਦੇਖ।
ਜੈਸਮੀਨ, ਪਤਾ ਕਿਆ ਗੱਲ ਆ?
ਖੜ ਜਾਓ।
ਮੇਰੀ ਗੱਲ ਸੁਣ ਲੈ ਮੇਰੇ ਕੋਲ।
ਪਹਿਲੇ ਇਸਤੇਮਾਲ ਤਾਂ ਕਰ ਲਈਏ ਕਿੰਨਾ। ਪਹਿਲੇ ਅਸੀਂ ਇਸਤੇਮਾਲ ਕਰ ਲਈਏ।
ਉਹ ਨਹੀਂ, ਫੋਨ ਨਾ ਭਿੱਜ ਜਵੇ।
ਫੋਨ? ਉਹ ਤਾਂ ਆਫ ਹੈ। ਮੈਂ ਕਿਹਾ ਉਹ ਤਾਂ ਆਫ ਹੈ।
ਇੱਧਰ ਮਿਲੋ ਜੀ ਮੰਮੀ ਨੂੰ। ਉਹ ਖੜ ਜਾ, ਖੜ ਜਾ, ਗਿਰ ਗਿਆ। ਉੱਠ ਜਾ। ਨਾ ਪੁੱਤ, ਉਹ ਕੁਝ ਨਹੀਂ ਹੋਇਆ ਪੁੱਤ, ਕੁਝ ਨਹੀਂ।
ਨਾ, ਮੈਂ ਪੁੱਤ ਤੇਰੇ ਕੋ ਥੋੜਾ ਪਾਇਆ।
ਉਹ ਡਰ ਗਈ ਵਿਚਾਰੀ ਪਾਣੀ ਤੇ।
ਆ ਦੇ।
ਆ ਪਚਕਾਰੀਆਂ ਥੱਲੇ ਰੁਲਦੀਆਂ। ਖੜ ਜਾ ਇੱਕ ਮਿੰਟ, ਸਦੈਣ। ਇੱਧਰ ਮਿਲੋ ਜੀ ਮੰਮੀ ਨੂੰ।
ਇੱਕ ਮਿੰਟ, ਮੇਰੀ ਗੱਲ ਸੁਣੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਹੈ ਜੀ?
ਹਾਂ, ਵਧੀਆ, ਠੀਕ ਆ।
ਵਧਾਈਆਂ ਤੁਹਾਨੂੰ ਹੋਲੇ ਮਹੱਲੇ ਦੀਆਂ ਯਾਰ, ਹੋਲੀ ਦੀਆਂ।
ਤੁਹਾਨੂੰ ਵੀ ਭਾਈ ਵਧਾਈਆਂ, ਮਹਾਰਾਜ ਸਭ ਨੂੰ ਵਧਾਵੇ।
ਹਾਂ। ਲਓ ਜੀ, ਲੱਗ ਗਈ। ਮੇਰੀ ਗੱਲ ਸੁਣ ਲੈ ਜੈਸਮੀਨ, ਫੋਨ ਭਿੱਜ ਜਾਣਾ।
ਕੋਈ ਨਹੀਂ, ਇਹ ਵਾਟਰਪ੍ਰੂਫ ਆ ਫੋਨ।
ਫੋਨ ਹਟ ਜਾ।
ਪਾਣੀ ਖਤਮ।
ਅੰਦਰ, ਅੰਦਰ ਟੈਲਾਂ ਏ, ਟੈਲਾਂ ਪਰ ਨਾ, ਮੇਰੇ ਪਰੇ ਹੋ ਗਈਆਂ ਸਾਰੀਆਂ, ਤੁਸੀਂ ਤਾਂ ਆਪਸ ਵਿੱਚ ਖੇਡ ਲਓ। ਲੈ, ਥੱਲੇ ਹੀ ਸਿੱਟ ਕੇ ਭੰਨ ਤੇ ਤਿੰਨਾਂ ਨੇ, ਦੱਸ। ਵੱਜਿਆ ਇੱਕ ਵੀ ਨਹੀਂ। ਵਾਹ। ਉਹ ਗੱਲ ਹੀ ਪਾਣੀ ਦਾ ਭਰਿਆ ਨਹੀਂ ਪਚਕਾਰੀ ਚ। ਲੈ। ਹੌਲੀ, ਹੌਲੀ, ਹੌਲੀ।
ਇਹਦੇ ਚ ਪਾਣੀ, ਇਹਦੇ ਚ ਪਾਣੀ ਨਹੀਂ ਆਉਣਾ।
ਉਹ ਤੁਹਾਡੀ। ਹੌਲੀ, ਹੌਲੀ।
ਗੁਬਾਰਾ ਲੈ ਕੇ ਆ ਜਾ, ਗੁਬਾਰਾ ਲੈ ਕੇ।
ਮੈਂ ਕਹਿੰਦੀ ਕੈਮਰਾ ਮੋਲੂ ਨੂੰ ਫੜਾਓ ਤੁਸੀਂ।
ਮੋਲੂ ਕਿੱਥੇ? ਮਾੜਾ ਮਾਰ ਹਾਕ ਉਹਨੂੰ। ਆਹਾ, ਆ ਖਾਲੀ ਉਹ ਚਲਾਈ ਜਾਂਦਾ। ਮੋਲੂ ਨੂੰ ਬੁਲਾ ਮਾੜਾ ਜਿਹਾ। ਬੱਲੇ, ਇੱਧਰ ਜੀਜਾ ਵੀ ਲੱਗਿਆ ਵਾ ਡਿੱਗੀ ਮਾਦੇ ਕੋ ਕੱਢਣ ਮੈਨੂੰ ਲੱਗਦਾ। ਖਾਸਾ ਕੁਛ ਲਿਆਂਦਾ ਵਾ ਲੱਗਦਾ ਤੁਸੀਂ ਵੀ ਮੈਨੂੰ।
ਮੈਂ ਕਿਹਾ ਰੰਗ ਬਰੰਗੀ ਸਾਰੀਆਂ ਕਰ ਦੇਣੀ ਆ।
ਬੱਲੇ, ਪ੍ਰਾਹੁਣਾ ਕਿਤੇ ਘੱਟ ਆ ਜੀਜਾ, ਪਰ ਇਹ ਤੈਨੂੰ ਇਹ ਮਹਿੰਗੇ ਪੈ ਜਾਣੇ ਮੈਨੂੰ ਲੱਗਦਾ ਅੱਜ।
ਮੈਂ ਕਿਹਾ ਨਿਆਣੇ ਖੇਲ ਲਓਗੇ।
ਨਾ ਨਾ, ਉਹ ਫੋਨ ਭਿੱਜ ਜਾਣਾ ਸਦਾ। ਹਾਂ, ਮਾਸੜ ਨੂੰ ਨਲਾ ਚੰਗੀ ਤਰ੍ਹਾਂ। ਹਾਂ, ਆ ਬਣੀ ਨਾ ਗੱਲ। ਹੁਣ ਪਤਾ ਲੱਗਦਾ ਵੀ ਹੋਲੀ ਆ, ਹੁਣ ਪਤਾ ਲੱਗਦਾ ਹੋਲੀ ਆ। ਨਾ ਪੁੱਤ, ਮੈਂ ਠਹਿਰ ਕੇ ਲਾਉਂਗਾ। ਓ ਇੰਨੀ ਭਾਰੀ ਨਾ ਚੱਕ ਬਾਲਟੀ। ਉਹ ਮੁੰਡਾ ਪਿਆ ਭਾਈ। ਉਹ ਆ ਤਾਂ ਹੋਰੇ ਕੁਛ ਹੋ ਗਿਆ। ਉਹ ਦੇਖ ਇੱਧਰ। ਹਾਂ, ਇਹਦਾ ਭਾਈ ਜੈਸੇ ਨੂੰ ਤੈਸਾ। ਉਹ ਫੁੱਟਿਆ ਹੀ ਨਹੀਂ। ਉਹ ਉਧਰ ਮੁੰਡਾ ਏ, ਰਮਨ ਮੁੰਡਾ ਏ ਉਧਰ। ਉਹ ਇਹਦਾ ਹੱਲਾ ਹੀ ਹੋ ਗਿਆ ਇਕੱਠਾ ਹੀ। ਉਹ ਬਸ, ਬਸ। ਉਹ ਦੀਦੀ, ਥੋੜਾ, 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 ਥੋੜਾ ਲਾ। ਉਹ ਆ ਕਿਆ ਬਣੀ ਵੀ ਆ। ਉਹ ਗੇਟ ਖੋਲ। ਉਹ ਲੈ ਮੇਰੇ ਪਰੇ ਸੁਦੈਣ ਨੇ ਮੈਨੂੰ ਇਹ ਭਿਉਂਤਾ। ਉਧਰ ਰੇੜਾ ਆ ਗਿਆ, ਖੜ ਜਾ, ਗੇਟ ਖੋਲ ਦਿੰਦੇ ਮੈਨੂੰ।
ਕੁੜੀ ਨੂੰ ਅੰਦਰ ਲੈ ਜਾਓ।
ਕੁੜੀ ਡਰ ਗਈ ਮੈਨੂੰ ਲੱਗਦਾ ਵਿਚਾਰੀ ਵੀ ਆ ਕਿਆ ਹੋ ਗਿਆ। ਆ ਲੈ ਇੱਧਰ ਮਾਊ ਜਿਹਾ।
ਜ਼ਿਆਦਾ ਹੀ ਭੇਜਤਾ ਭਾਈ।
ਦੀਦੀ ਦੇਖ ਇੱਧਰ ਕਿਆ। ਅੱਜ ਹਟਦੀਆਂ ਨਹੀਂ, ਵਿਹੜਾ ਸਾਰਾ ਧੋ ਦੂੰਗੀਆਂ ਇਹ।
ਸੁਣਦੇ ਨਹੀਂ, ਪਹਿਲਾਂ ਮੋਲੂ ਨੂੰ ਬੁਲਾ ਲਿਓ।
ਲੈ, ਉਹ ਆ ਦੇਖ ਇੱਧਰ ਕਿਆ ਦੰਦਾਂ, ਉਹ ਦੰਦਾਂ ਤੱਕ ਰੰਗ ਪਹੁੰਚ ਗਿਆ, ਦੰਦਾਂ ਤੱਕ।
ਹੌਲੀ, ਹੌਲੀ, ਹੌਲੀ।
ਹੌਲੀ ਹੌਲੀ ਆਰਾਮ ਨਾਲ।
ਮੈਂ ਕੈਮਰੇ ਦੀ ਗੱਲ ਕਰਦੀ, ਰੁਕ ਜਾ, ਬੰਦ ਕਰੋ।
ਅੱਖਾਂ 'ਚ ਪੈ ਗਿਆ, ਲੈ।
ਰੁਕ ਜਾ, ਪਾਣੀ ਦੇ, ਪਾਣੀ ਦੇ। ਚੀਟਿੰਗ ਵੀ ਕਰਦੀ ਆ, ਉਹਨੂੰ ਵੀ ਪਤਾ ਹੈ।
ਮੇਰੀ ਗੱਲ ਸੁਣ ਲੈ, ਮੈਂ ਤਾਂ ਵਿਸਾਖੀ ਨੂੰ ਲਾਂਦਾ ਹੁੰਦਾ, ਮੇਰੇ ਕੋਲ ਨਾ ਪਾਣੀ। ਉਹ ਸਿਰ ਭੇਜ। ਆਹ ਖੁੱਲਦਾ ਹੀ ਨਹੀਂ ਯਾਰ ਪੈਕਟ।
ਪਾਣੀ ਭਰੋ।
ਉਹ ਕੁਛ ਨਹੀਂ, ਕੱਚੇ ਆ ਇਹ, ਕਹਿ ਕੇ ਜਾਂਦੇ।
ਉਹ ਨਹੀਂ, ਸਾਡੇ ਵਾਲੇ ਕੱਚੇ ਨਹੀਂ ਹੈ।
ਕੱਚੇ ਨਹੀਂ ਦਿੰਦੇ।
ਆਹਾ ਵਾਲਾ ਰੰਗ
ਉਧਰ ਨੂਰ ਸਾਡੀ ਡਰੀ ਜਾਂਦੀ ਆ। ਨਾ, ਨਾ, ਮੈਂ ਟਿੱਕਾ ਲਾਉਂਗਾ, ਟਿੱਕਾ ਲਾਉਣਾ।
ਉਹ ਗੱਡੀਆਂ ਥੋੜਾ ਦੂਰ ਨੇ। ਪਾਣੀ ਮੈਂ ਘੋਲਣਾ, ਹਰੇ ਪਾਣੀ ਮੈਂ ਪਾ ਲੈ।
ਇੱਧਰ ਆ ਜਾਓ।
ਪਾਣੀ ਮੈਂ ਨਹੀਂ ਕੰਮ ਕਰਨਾ।
ਹੈਪੀ ਹੋਲੀ।
ਮੇਰੇ ਨਾਲ ਲੱਗ ਜੇ, ਮੈਂ ਦੱਸਤੀ ਗੱਲ।
ਹੈਪੀ ਹੋਲੀ ਲਾ ਕੇ ਜਾ ਭਰਾ।
ਆਹ ਦੇ ਨਾ ਮਾਮੂ ਜਿਹਾ। ਬਸ।
ਜੱਗੀ ਨੇ ਵਧੀਆ ਸੌਖੇ ਸੌਖੇ ਜੀ ਖਿਸਕ ਗਿਆ ਪਹਿਲਾਂ।
ਉਰੇ ਆ। ਆ ਉਰੇ ਆ।
ਆਹ ਵਿੱਚ ਨੂੰ ਆ ਕੇ ਜਦੇ ਰੰਗ ਜਿਹਾ ਮਾਰ ਦਿੰਦਾ। ਹੌਲੀ ਹੌਲੀ ਹੌਲੀ। ਆ ਮੰਜਾ ਚਕਾ ਦੇ ਪੁੱਤ ਮੜਾ ਪਹਿਲਾਂ। ਉਹ ਉੱਥੇ ਨੂੰ ਕਰ ਲਓ ਇਹਨੂੰ।
ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਕੀ ਹੋਇਆ?
ਕੁਛ ਨਹੀਂ ਹੋਇਆ ਮੰਮਾ ਨੂੰ।
ਓਏ ਡਰੀ ਜਾਂਦੀ ਵਿਚਾਰੀ ਵੀ ਪਤਾ ਨਹੀਂ ਕਿਆ ਰੌਲਾ ਪਈ ਜਾਂਦਾ। ਲੈ, ਮੈਂ ਤਾਂ ਲਾਇਆ ਨਹੀਂ ਹਜੇ।
ਆ ਦੀਦੀ ਰਹਿ ਗਈ, ਦੀਦੀ ਰਹਿ ਗਈ।
ਉਹ ਗੱਡੀ ਤੋਂ ਰੰਗ ਨਹੀਂ ਉਤਰਨਾ।
ਗੱਡੀ 'ਤੇ ਪਾਣੀ ਦੀ ਬਾਲਟੀ ਮਾਰ ਦੋ, ਇਹਦਾ ਰੰਗ ਨਹੀਂ।
ਮੈਂ ਕਿਹਾ ਅੱਖਾਂ ਨੂੰ ਦੇਖ ਕੇ ਲਾਓ, ਤੁਸੀਂ ਅੱਖਾਂ ਨੂੰ ਨਹੀਂ ਦੇਖਦੇ।
ਮੇਰੀਆਂ ਅੱਖਾਂ ਨੂੰ ਬਹੁਤ ਦੇਖਦੇ ਨੇ, ਮੈਨੂੰ ਤਾਂ ਆਪ ਭਰਤਾ। ਗੱਡੀ ਕਰ ਦਿੰਦੇ ਸਾਈਡ 'ਤੇ ਕੋਈ ਨਹੀਂ।
ਹੁਣ ਗੱਡੀ ਤੇ ਤਾਂ ਪੜਨਾ
ਆਹ ਦੇਖ ਇੱਧਰ ਦੂਆ ਉਹ ਆਈ ਨਹੀਂ ਲੱਗਦਾ ਜਿੱਦਾਂ ਕੁੰਭ ਦੇ ਮੇਲੇ ਚ ਆਇਆ।
ਨਾ ਲਾ, ਮੈਂ ਅੱਖਾਂ ਨਾ ਖਾ ਲੈਣੇ ਤੂੰ ਮੇਰੇ ਤੋਂ।
ਮੈਂ ਪਹਿਲਾਂ ਲਾਲ ਲਾਇਆ।
ਨਾ ਲਾ, ਫਿਰ ਛਿੱਤਰ ਖਾ ਲੇਗਾ ਮੇਰੇ ਤੋਂ ਫਿਰ ਨਾਲ ਤੂੰ।
ਤੂੰ ਬਚੀ ਵੀ ਆ ਜਾਂਦੀ।
ਉਹ ਖੜ ਜਾ ਓਏ ਮਾਮੇ।
ਆ ਉਹ ਡਰੀ ਜਾਂਦੀ ਤੁਹਾਡੇ ਮੂੰਹ ਦੇਖ ਕੇ।
ਇਸ਼ਨਾਨ ਪਵਿੱਤਰ ਓਮ ਇਸ਼ਨਾਨ।
ਇਹਦੇ ਚ ਕੁਝ ਨਹੀਂ ਆਉਣਾ ਪਿਚਕਾਰੀਆਂ। ਸਾਹ ਲੈ ਲਓ ਬਾਈ, ਸਾਹ ਲੈ ਲਓ।
ਇਹਦਾ ਦਹੀਂ ਦਾ ਮਾੜਾ ਰੰਗ।
ਬਾਬਾ।
ਇਹਦਾ ਤੂੰ ਆਇਓ ਫਿਰਦਾ।
ਆ ਲੈ ਸੁੱਕੀ ਦੇ ਪਾਸ।
ਉਹ ਕਲਰ ਕਰਾਉਣ ਦੀ ਲੋੜ ਨਹੀਂ।
ਉਹ ਭਈਆ ਰਹਿ ਗਿਆ, ਭਈਆ, ਭਈਏ ਨੂੰ ਲੈ ਕੇ ਆਓ।
ਉਹਨੂੰ ਲਿਆਉਂਦੇ ਖੜ ਜਾ।
ਉਹ ਨਾ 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 ਨਾ।
ਮੋਲੂ ਕਹਿੰਦਾ ਮੈਂ ਭਾਈ ਲਾਉਣਾ ਨਹੀਂ।
ਭਾਈ, ਪਾਣੀ ਨਹੀਂ, ਪਾਣੀ।
ਦੱਸਾਂ ਗੋਹਾ ਘੋਲ ਕੇ ਲੈ ਆਂਦੀ।
ਸਾਡੀ ਹੋਲੀ ਸ਼ਾਮਾਂ ਨੂੰ ਆ।
ਓਹੋ।
ਉਹ ਤੇਰੀ ਮੰਮੀ ਨਹੀਂ ਹੈਗੀ, ਤੇਰੀ ਮੰਮੀ ਨਹੀਂ ਆਏ।
ਅਰੇ
ਨਾ।
ਪੁੱਤ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਤੈਂ ਲਾਉਣਾ ਰੰਗ?
ਕੁੱਟ ਖਾਣੀ ਆ।
ਭਾਜੀ ਨੂੰ ਵੇਖ ਕੇ ਉਹੀ ਡਰ ਗਈ।
ਉਹ ਡਰੀ ਜਾਂਦੀ ਵਿਚਾਰੀ।
ਆ ਏਲੀਅਨ ਕਿੱਥੋਂ ਆ ਗਿਆ ਏਲੀਅਨ?
ਮੰਮੀ, ਤੂੰ ਤਾਂ ਰਹਿ ਗਈ।
ਮੈਂ ਮੁੰਡਾ।
ਉਹ ਚੱਲ ਮਾੜਾ ਟਿੱਕਾ ਜਾ, ਉਹ ਟਿੱਕਾ ਹੀ ਲਾਉਣਾ, ਆ ਜਾ।
ਆ ਮੈਂ ਤੇ ਮੈਂ ਮੁੰਡੇ ਵੀ ਸਾਂਭਣਾ ਏ।
ਮੁੰਡਾ ਵੀ ਸਾਂਭਣਾ।
ਮੁੰਡਾ ਸਾਂਭਣਾ, ਫਿਰ ਰੰਗ ਲੱਗੇ ਤੇ ਕਿਆ ਹੋਣਾ?
ਨਹੀਂ
ਇਹ ਦੀਦੀ, ਆ ਮਾੜੀ ਚੁੰਨੀ ਨਹੀਂ, ਮੇਰੀ ਅੱਖਾਂ ਤੋਂ ਪਾਣੀ ਆ ਜਾਂਦਾ। ਉਹ ਖੜ ਜਾ ਭਾਈ।
ਮੰਮੀ ਬਣਾ ਦੇ, ਮੰਮੀ ਬੜੀ ਬੜੀ ਕੁੜੀ।
ਜੈਸਮੀਨ ਦੀ ਪਛਾਣ ਨਹੀਂ ਆਉਂਦੀ।
ਜੈਸਮੀਨ ਨੂੰ ਵਾਲਾਂ ਨੂੰ ਕਲਰ ਕਰਾਉਣੇ ਦਾ ਬਹੁਤ ਸ਼ੌਂਕ ਆ।
ਉਹ ਬੜੇ ਰੰਗ ਬਰੰਗੇ ਵਾਲ ਨੇ।
ਠੀਕ ਹੈ, ਪਿੱਛੇ ਨੂੰ ਲਾਂਦੀ।
ਪਹਿਲਾਂ ਮੇਰੇ ਹੀ ਪੈ ਗਿਆ ਅੱਖਾਂ 'ਚ।
ਬਸ ਦੇ ਦੇ।
ਅੱਖਾਂ ਬੰਦ ਕਰ ਲੈ, ਅੱਖਾਂ ਖੋਲਣੇ, ਅੱਖਾਂ ਖੋਲਣੇ ਨੂੰ ਕੌਣ ਕਹਿੰਦਾ?
ਨਹੀਂ ਕੁੜੀਆਂ ਵਾਲਾ।
ਆਹ ਦੇਖ ਇੱਧਰ ਲੈ ਆਉ ਪੰਗੇ ਨਾਲੇ ਮੈਂ ਪਹਿਲਾਂ ਮੱਥਿਆ ਚੰਗੀ ਤਰ੍ਹਾਂ।
ਹੈਲੋ।
ਉਹ ਬੱਸ ਕਰ।
ਉਹਦੇ ਦੰਦਾਂ ਨੂੰ ਰੰਗ ਲੱਗ ਗਿਆ, ਰੋਣ ਲੱਗ ਗਈ।
ਚਲੋ ਬੱਸ ਕਰੋ।
ਇਹ ਚੱਲਣ ਦੇ।
ਮੈਂ ਤਾਂ ਉੱਧਰ ਤੇ ਹੀ ਫਟਾਫਟ ਲਿਆਂਦੀ।
ਡੱਬਾ ਦਾ ਅੱਧਾ ਚੋ ਗਿਆ ਜਦ ਤੱਕ ਤੂੰ ਕੋਲ।
ਅਰੇ ਹੋਰ ਲਾ ਲੈ ਫਿਰ। ਲੈ ਭਾਈ, ਇੱਧਰ ਵੀ ਲਾ ਦੀ।
ਹਾਂ, ਆਹ ਦੇਖੋ ਬੱਲੀ।
ਠੀਕ ਨਹੀਂ ਭਾਈ?
ਸੁੱਖੀ, ਗੱਲ ਤਾਂ ਸੁਣ ਮੇਰੀ ਉਰੇ।
ਇੱਧਰ ਆਈ, ਇੱਧਰ ਇੱਧਰ।
ਮੇਰੇ ਲੱਗ ਗਿਆ, ਦੇਖ ਲਈ।
ਕਹਿੰਦਾ ਮੈਨੂੰ ਤਾਂ ਪੂਰਾ ਚਿੱਟਾ ਕਰਤਾ। ਚਿੱਟਾ ਕਿੱਧਰ ਤੋਂ ਲੱਗਦਾ ਤੂੰ?
ਓਏ।
ਵੇਖਿਆ, ਐਦਾਂ ਪਾਈਦਾ ਪਾਣੀ।
ਉਹਦਾ ਗਾਂ ਦਾ ਮੂੰਹ ਤੇ ਘੋਲਿਆ ਉਹਨੇ।
ਪਚਕਾਰੀਆਂ ਪਚਕੂਰੀਆਂ ਨਾਲ ਕੋਈ ਫਾਇਦਾ ਨਹੀਂ ਆ, ਨਜ਼ਾਰਾ ਤਾਂ ਬਾਲਟੀ ਵਾਲਾ ਹੀ ਆ।
ਉਹ ਤੁਹਾਡੀ ਨੂੰ।
ਉਹ ਮੋਟਰ ਚਲਾ ਦੋ, ਮੋਟਰ।
ਮੋਟਰ ਕਿੱਧਰ?
ਕੁੜੀ ਤੈਂ ਯਾਰ ਬੜਾ।
ਉਹ ਗੋਆ ਤੇ ਕੋਲ।
ਮੈਂ ਸਾਡਾ ਝੂਠਾ ਪਾਣੀ ਲੈ ਕੇ ਮੈਂ ਸਾਡਾ ਝੂਠਾ ਪਾਣੀ ਲੈ ਕੇ ਆਈ।
ਆ ਗੱਡੀ ਸਾਈਡ ਕਰ ਦੋ।
ਯਾ ਚਾਬੀ ਲੈ ਕੇ ਆਓ।
ਹਾਂ, ਮੋਲੂ ਕਰੂਗਾ।
ਮੈਂ ਕਰ ਦਿੰਦਾ।
ਇਹ ਬੋਂਡ ਪਰ ਗੇਰੀ ਇੱਕ ਪਾਣੀ।
ਦੀਦੀ, ਪਾਪਾ ਜੀ, ਉਹ ਚਾਬੀ ਪਈ ਮੇਰੇ ਬੈੱਡ ਦੇ ਨਾਲ, ਲਿਆਇਓ ਮੜੀ ਗੱਡੀ।
ਇਹ ਬੋਰਡ ਪਰ ਗੇਰੀ ਇੱਕ ਪਾਣੀ ਦਾ
ਜਿਹੜੇ ਵਿੱਚ ਰੰਗ ਉਹ ਹੋਏ ਨਾ
ਕਾਹਦੇ?
ਇਹ ਪਤਾ ਨਹੀਂ ਹੁੰਦਾ।
ਨਾ ਨਾ, ਮੋਲੂ ਨੇ ਕਰ ਦੇਣੀ।
ਗੱਡੀ ਜੱਤੀ।
ਆ ਦੇਖ।
ਮੂੰਹ ਧੋਣਾ ਦਾ ਉਹ ਕਰਨਾ ਦਾ।
ਬਲੌਗਰ ਸਾਹਿਬ ਜੀ,
ਹਾਂ, ਇਹ ਤਾਂ ਨਾ।
ਕਿੱਦਾਂ?
ਚੱਪਲਾਂ ਖੋਲ ਦੋ, ਤਿਲਕ ਨਾ ਜਾਇਓ।
ਚੱਪਲਾਂ ਖੋਲ
ਮੇਰਾ ਪੁੱਤ ਦੇਖੀ ਜਾਂਦਾ ਵੀ ਕਿਆ ਕਰੀ ਜਾਂਦੇ ਆ।
ਓਏ ਇਹਦੇ ਵੀ ਲਾ ਦੋ ਕੋਈ ਰੰਗ ਸੋਹਣੇ ਦੇ।
ਕਿ ਲਾ ਤਾਂ ਕਿ ਲਾ ਲਿਆ, ਕਿ ਲਾ ਲਿਆ ਮੈਂ ਕਿ ਮੇਰੇ ਲਾਤਾ ਭਾਈ ਹਨਾ।
ਇਹ ਵੀ ਕੰਮ ਔਖਾ ਹੀ ਹੈ ਦੀਦੀ ਵੈਸੇ, ਹਨਾ?
ਭੈਂਸ ਕਾ ਝੂਠਾ।
ਆ ਨਹੀਂ ਹੈਗੀ, ਆ ਉਹਦੀ ਨਵੀਂ ਗੱਡੀ ਦੀ ਆ।
ਨਵੀਂ ਗੱਡੀ ਦੀ।
ਹਾਂ, ਆ ਦਿਖਾਇਓ। ਕਿਆ ਪਤਾ ਆਹੀ ਆਹੀ ਆ।
ਚੱਲ ਫਿਰ ਤਾਂ
ਆ ਫੜੀ ਫੋਨ ਫੜ।
ਉਹ ਗੱਡੀ ਸਾਈਡ ਕਰ ਦਿੰਦੋ, ਖੜ ਜਾਓ, ਖੜ ਜਾਓ। ਉਹ ਗੱਡੀ ਸਾਈਡ ਕਰਦੀ ਹੈ ਮੜੀ ਜੀ, ਖੜ ਜਾਓ।
ਕਿ ਤੂੰ ਵਿੱਚ ਮੇਰੇ ਤਾਂ ਭਰ ਦੇਣਾ।
ਗੱਡੀ ਪਰ ਤੇ ਉਤਰਨਾ ਵੀ ਨਹੀਂ ਰੰਗ, ਗੱਡੀ ਧੋਣੀ ਪੈਣੀ। ਅਮਨ ਦੀ ਗੱਡੀ ਆ, ਬਾਅਦ ਮਾ ਧੋ ਦਿੰਦੇ ਆ, ਕੋਈ ਨਹੀਂ।
ਆ ਜਾ, ਉਹਦਾ ਅਭਿਸ਼ੇਕ।
ਅੱਛਾ, ਤੇਰਾ ਅਭਿਸ਼ੇਕ ਕਰ ਦੋ।
ਉਹ ਲੈ,
ਇਹ ਕੰਮ ਗਲਤ ਆ, ਜਿਹਨੇ ਪਾਇਆ ਉਹਦੇ ਵੀ ਪਾ।
ਪਾਣੀ ਵਾਲਾ ਲੋਟ ਆ ਕੰਮ, ਨਾਲੇ ਸੌਖਾ ਸਸਤਾ ਸੌਦਾ ਏ।
ਓਹੋ, ਆ ਕੁੜੀ ਦੇ ਰਹੇਗੀ ਦੀ ਲਾਉਣੇ ਨੂੰ। ਆ ਜਾ ਫਿਰ ਵੜ ਜਾ।
ਭੱਜਾ ਬੇੜਾ ਦਾ ਧੋ ਹੁੰਦਾ ਬਹਾਨੇ ਨਾਲ। ਮੋਟਰ ਚਲਾ ਦੋ, ਇਹਨਾਂ ਨੇ ਟੈਂਕੀ ਖਾਲੀ ਕਰ ਦੇਣੀ ਮੱਲਾ ਦਾ।
ਖੜ ਜਾ, ਤੈਨੂੰ ਨਹੀਂ ਛੱਡਦੀ ਪੁੱਤ ਮੈਂ ਅੱਜ।
ਉਹ ਸੱਟ ਨਾ ਖਾ ਲਿਓ ਕਿਤੇ ਗਿਰ ਕੇ।
ਬਾਈ ਮੈਂ ਵੀ ਆ।
ਹਾਂ, ਚਲਾ ਦੇ, ਚਲਾ ਦੇ,
ਕੱਲੀ ਕੱਲੀ ਬਾਲਟੀ ਚੱਕੀ ਫਿਰਦੀ ਦੱਸ।
ਬੜੀ ਬਾਲਟੀਆਂ ਲਓ, ਗਿਰ ਨਾ ਜਾਇਓ, ਫਰਸ਼ ਤੋਂ ਹੋ ਜੂਗਾ ਨਾਲੇ।
ਪਰਸ ਤੋਂ
ਓਹ ਠੰਡਾ ਪਿਆ ਸਾਲਾ ਪਾਣੀ।
ਆ ਪਾਣੀ ਜਰਾ ਠੰਡਾ ਪਿਆ।
ਪਿੱਛੇ ਮੈਂ ਸੜੇ ਵਾਲੇ ਚੱਕ ਕੇ ਲਿਆ ਰਹੇ।
ਉਹ ਆ ਵੀ ਪੀਂਦੇ, ਉਹ ਆ ਵੀ ਕਹੂੰ ਮੌਕੇ ਹੀ।
ਉਹ ਉਤਰ ਜਾਣਾ ਜੀ, ਕੋਈ ਨਾ।
ਜਿੰਨਾ ਤੱਕ ਘਰੋਂ ਬਾਹਰ ਜਾਣਾ ਉਹਨਾਂ ਦੀ ਔਖਾ, ਜਿੰਨਾ
ਉਹ ਗੁਬਾਰੇ ਗੁਬੂਰੇ ਜੇ ਕਿੱਥੇ ਆ? ਨਹੀਂ ਤਾਂ ਗੁਬਾਰਾ ਉਹ ਮੈਂ ਤੈਨੂੰ ਇੱਕ ਚੀਜ਼ ਕਰਕੇ ਦਿਖਾਣੀ। ਔਰ ਇਹ ਤਾਂ ਸਾਲਾ ਇਹਨੂੰ ਦੋ ਬਣਾ ਕੇ ਦਿਖਾਵਾਂ ਤੈਨੂੰ। ਅੱਜ ਹੋ ਗਏ ਰੰਗ ਬਰੰਗੇ ਸਾਰੇ ਹੀ। ਧੋਈ ਆਇਓ ਹੁਣ ਮੂੰਹ।
ਮੈਂ ਕਹਿੰਦੀ ਇੱਕ ਫੋਟੋ ਖਿਚਾ ਲਓ ਪਹਿਲਾਂ। ਸੁਣਦੇ ਨਹੀਂ ਜੀ।
ਹਾਂ, ਰੱਜੀ ਦੀ ਵਾਰੀ ਆ ਹੁਣ। ਇਹ ਬੜੀ ਬਿੱਲੀ ਜੀ ਬਣੀ ਫਿਰਦੀ, ਬੱਜੀ ਫਿਰਦੀ।
ਇਹ ਇੱਧਰ ਦੇ ਮੁੰਡੇ ਕੋਲ ਚੱਲ ਜਵੇ।
ਮੈਂ ਤਾਂ ਗਰੀਬਣੀ ਆ, ਮੈਂ ਤਾਂ ਤੈਨੂੰ ਕੁਝ ਨਹੀਂ ਕਹਿੰਦੀ। ਇਹ ਪਹਿਲਾਂ
ਇਹਨੂੰ ਕਰ ਕਿੱਥੇ?
ਇਹ ਜੀ ਸੁਣਦੇ ਨਹੀਂ, ਪਹਿਲਾਂ ਫੋਟੋ ਖਿਚਾ ਲੈਂਦੇ ਆ। ਪਹਿਲਾਂ ਮੂੰਹ ਮਾਨਾ ਤੋਂ, ਮੂੰਹ ਮਾਨਾ ਤੋਂ ਪਹਿਲਾਂ ਫੋਟੋ ਖਿਚਾ ਲਓ।
ਇਹਦੇ ਹੱਥੇ ਉੱਚੇ ਆ ਕੇ ਪਾਣੀ ਜਾਂਦਾ ਪਿਆ।
ਪਹਿਲਾਂ ਫੋਟੋ ਖਿਚਾ ਲਓ।
ਇੱਥੇ ਬੈਠ ਕੇ ਖਿੱਚਦੇ। ਲੈ ਮੇਰੇ ਕੀ ਕਰਿਆ? ਚਲੋ ਆ ਚਲੋ।
ਫੋਟੋ ਖਿਚਾ ਲਓ ਇੱਕ। ਫੋਟੋ ਖਿਚਾ ਲਓ ਇੱਕ ਫੋਟੋ।
ਬਥੇਰਾ ਰੰਗ ਨਵਾਂ ਨਵਾਂ। ਪਾਓ ਪਾਓ, ਹੋ ਪਾਣੀ ਲਿਆਓ। ਚੰਦਨ ਤੇ ਲਾਉਣਾ ਸੀ। ਪਹਿਲੇ ਹੀ ਅਭਿਸ਼ੇਕ ਹੋ ਗਿਆ, ਹਲਦੀ ਚੰਦਨ ਤੇ ਲਾਏ। ਹੌਲੀ ਹੌਲੀ।
ਚਲੋ ਚਲੋ। ਹੋਰੇ ਕੋ ਬਣਾਤਾ ਦੱਸ। ਮੈਂ ਤਾਂ ਐਂ ਲੱਗਦਾ ਜਿੱਦਾਂ ਕੁੰਭ ਦੇ ਮੇਲੇ 'ਚ ਆਇਆ ਵਾ ਹੁੰਦਾ। ਉਹ ਬਈ ਅੰਦਰ ਬਹਿ ਜਾ, ਉਰੇ ਤਾਂ ਵੱਜੇ ਜਾਣਾ ਕਿਸੇ ਨਾ ਕਿਸੇ ਤਰੀਕੇ ਨਾਲ। ਜਾਂ ਤਾਂ ਫੇਰ ਅੰਦਰ ਬਹਿ ਜਾ ਜਾ ਕੇ, ਹੈਂ? ਨਹੀਂ ਉਰੇ ਤਾਂ ਫੇਰ ਪਾਣੀ ਦਾ ਪਏ ਜਾਣਾ ਮਾੜਾ ਮੋਟਾ।
ਆ ਤੇ ਤੇਰੀ ਭਾਬੀ।
ਹਾਂ।
ਨਹੀਂ ਕੋਈ ਚੱਕਰ
ਉਹ ਪਾਣੀ ਦਾ ਦੇਖ ਲੈ ਕਹੇ ਜਾ।
ਕੋਈ ਚੱਕਰ ਨਹੀਂ।
ਹਰਿਆਈ ਜਮੀ ਵੀ ਪਾਣੀ 'ਚ, ਚਬੱਚੇ 'ਚ ਆਇਆ ਵਾ ਪਾਣੀ। ਥੱਲੇ ਕਿਤੇ ਗੱਡੀ ਦੇ ਥੱਲੇ ਲੁਕ ਗਈ। ਭਾਬੀ ਕਹਿੰਦੀ ਦੀਦੀ ਮੱਲਾ ਦਾ ਗੱਡੀ ਥੱਲੇ ਲੁਕ ਗਈ।
ਆ ਬਾਥਰੂਮ ਕੌਣ ਵੜਿਆ?
ਉਹ ਮੈਨੂੰ ਲੱਗਦਾ ਦੀਦੀ ਉਹ ਵੜੀ ਵੀ ਬਾਥਰੂਮ 'ਚ।
ਪਰਲੇ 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 ਪਰਲੇ।
ਉਹ ਬਾਈ ਦਾ ਖੇਤਾਂ ਨੂੰ ਗਿਆ ਵਾ।
ਉਹ ਆ ਕੇ ਹੋ ਗਿਆ, ਬੰਦੇ ਡਰ ਕੇ ਅੰਦਰੇ ਵੜ ਗਏ ਸਾਰੇ।
ਉਹ ਮੋਟਰ ਬੰਦ ਕਰ ਦੋ, ਟੈਂਕੀ ਭਰ ਗਈ ਆ।
ਉਹ ਟਾਪੇ ਚ ਪਾ ਕੇ
ਅੱਛਾ, ਟਾਪਾ ਭਰਨਾ ਏ।
ਇੱਧਰ ਵੇਖੋ।
ਉਹ ਉੱਥੇ ਨੂੰ, ਉੱਥੇ ਉੱਪਰ ਨੂੰ, ਉੱਪਰ ਨੂੰ ਬਾਹਰ ਪਾਣੀ ਆ। ਉਹ ਉੱਪਰ ਬੱਲਬ ਵੀ ਆ।
ਪਾਣੀ ਆ ਰਿਹਾ ਦੀਪ ਦੀਦੀ।
ਇਹ ਛਾਪਕੀ ਆ ਗਈ ਅੰਦਰ, ਉਹ ਦੇਖਾ, ਉਹ ਛਾਪਕੀ ਕਿੱਡੀ ਗਈ। ਇਹ ਛਾਪਕੀ ਕਰੀ ਜਾਂਦਾ, ਉਹ ਦੇਖੋ, ਉਹ ਦੇਖ, ਉੱਧਰ ਦੇਖ।
ਵੇ ਹਿੰਦੂ ਦੇ ਸਿਰ ਤੇ ਬਾਲਟੀ ਨਾ ਮਾਰ, ਤੇਰੇ ਚੁੱਪ ਵੀ ਨਹੀਂ ਜੇ ਕਰ।
ਉਹ ਲੈ ਆ ਦੇਖ ਇੱਧਰ, ਤੂੰ ਗਿਰ ਨਾ ਜਾਈ ਹੌਲੀ।
ਤੇਰੀ ਮੰਮੀ ਨੂੰ ਨਵਾਈਏ।
ਮੰਮੀ ਤਾਂ ਵਿਚਾਰੀ ਮੁੰਡੇ ਕਰਕੇ ਬਚ ਗਈ, ਨਹੀਂ ਮੰਮੀ ਵੀ ਨਲਾ ਦੇਣੀ ਤੀ ਅੱਜ।
ਮਿੱਟੀ ਹਰ ਜੂਗੀ, ਫੇਰ ਲੋ। ਚਲੋ ਨਹਾ ਲਓ ਨਾਲੇ,
ਮਿੱਟੀ ਦਾ ਹੜੂਗੀ।
ਨਹਾ ਲਓ ਨਾਲੇ ਚੰਗੀ ਤਰ੍ਹਾਂ।
ਉਹ ਅੰਦਰ ਬੋਲਣ ਲੱਗ ਗਈ ਉਹ ਬੈਲ।
ਲੱਜੀ ਦੀਦੀ
ਉਹ ਨਾਲੇ ਮੂੰਹ ਧੋ ਜੂਗਾ। ਉਹ ਗਰਮ ਆ ਗਿਆ ਪਾਣੀ, ਹੁਣ ਨਾ ਟੈਨਸ਼ਨ ਲਓ, ਚਲੋ।
ਉਹ ਰੰਗ ਨਾਲੋਂ ਮੈਂ ਕਹਿੰਦਾ,
ਐਸਾ ਪਿਚਕਾਰੀ ਦੇ ਮੂੰਹ ਤੇ।
ਰੰਗ ਨਾਲੋਂ ਮੈਂ ਕਹਿੰਦਾ ਆਹ ਕੰਮ।
ਦੇਖੋ
ਉਹ ਇੱਧਰ ਲੈ ਆ, ਬਾਬਾ ਜੀ ਭਗਤੀ ਉਰੇ ਬੈਠੇ ਆ।
ਖੁਸ਼, ਸਾਰੇ ਖੁਸ਼ ਹੋ ਜਾ, ਪਾਲਾ ਜੀ ਨੇ ਜਿੰਨਾ ਕੁ ਪਾਣੀ ਪਾਉਣਾ।
ਜਿਹੜਾ ਬਾਬਿਆਂ ਦੀ ਮਾਂ
ਉਹ ਦੇਖੋ ਤਾਂ। ਉਹ ਪਾਣੀ ਦਾ ਵਿੱਚ ਥੋੜਾ ਜਿਹਾ ਦੋਏ ਲੜੀ ਜਾਂਦੇ। ਉਹ ਲੈ, ਉਹ ਅੰਦਰ ਗਿਰ ਨਾ ਜਾਏ ਟਾਈਲਾਂ ਪਰ। ਉਹ ਕੁੜੀ ਉੱਧਰ।
ਇਹ ਬਿਸਤਰੇ ਤੇ ਹੋ ਗਏ।
ਇਧਰ ਹੀ ਹੁਣ ਬਾਲਟੀ।
ਸੁਖੀ ਤੁਰੇ ਆਈ ਬੜੇ ਯਾਰ।
ਲੈ ਭਾਈ, ਮੈਂ ਸ਼ੰਕਰ ਭਗਵਾਨ
ਇਹੋ ਜੀ ਹੋਲੀ ਨਹੀਂ ਕਦੇ ਮਨਾਈ ਮੱਲਾ ਦਾ।
ਲੈ ਵੀ ਸ਼ੰਕਰ ਭਗਵਾਨ ਰਹਿ ਗਏ ਕਹਿੰਦੇ।
ਸ਼ੰਕਰ ਭਗਵਾਨ।
ਸ਼ੰਕਰ ਕਿਹਨੇ ਮਾਰਿਆ ਇਹ? ਬਾਜੇ ਹੋ ਗਏ ਟੱਬਰ ਹੀ ਨਹੀਂ ਰਿਹਾ ਮੇਰੇ ਪਰ ਦੀ ਕੁਝ ਵੀ ਫੁੱਟਣਾ। ਪਾਣੀ ਸਿਰ ਪਰ ਪਾਓ।
ਸਿਰ ਪਰ ਪਾਓ, ਬਹਾਨੇ ਨਾਲ ਨਹਾਈ ਜਾਂਦੀ ਏ।
ਉਹ ਗਰਮੀ ਨਿਕਲੂਗੀ ਤਾਂ ਹੀ ਮੜੀ ਜੀ।
ਮੈਂ ਵਾਰੀ ਵਾਰ ਮੈਂ ਵੀ ਨਾ ਲੂੰਗੀ। ਇੱਕ ਮਿੰਟ।
ਉਹ ਬਹਾਨੇ ਨਾਲ ਨਹਾਈ ਜਾਂਦੀ ਆ।
ਇਹ ਰੁਕ ਜਾ। ਉਹ ਕੰਨ 'ਚ ਪੈਂਦਾ ਪਾਣੀ।
ਲੈ ਭਾਈ
ਉਹ ਬੱਸ ਕਰ।
ਜੀ, ਜੀਜਾ ਆਪਣੀ ਗੱਡੀ ਲਾ ਗਿਆ ਤੂੰ।
ਉਹ ਉਧਰ ਜੂ ਗੱਲ
ਉਹ ਹੁਣੇ ਨਾਲ ਦੀ ਨਾਲ ਉਤਰ ਜੂਗਾ, ਨਹੀਂ ਤਾਂ ਫਿਰ ਜੰਮ ਜਾਣਾ ਜੀ ਇਹ।
ਇਹ ਤਾਂ ਹੋ ਜਾਣਾ ਪੰਗਾ।
ਹਾਂ, ਉਹ ਤੁਸੀਂ ਸੱਟ ਨਾ ਖਾ ਲਿਓ, ਇੱਥੇ ਮਿੱਟੀ 'ਤੇ ਪੈਰ ਤਿਲਕ ਜਾਣਾ।
ਸੁਖੀ ਛੇਤੀ ਕਰ।
ਬਸ ਬਾਲਟੀ ਲਿਆ।
ਲਓ ਭਾਈ, ਸਾਡੀ ਤਾਂ ਗੱਡੀ ਵੀ ਸਾਰੀ ਲਵੇੜਤੀ। ਅਮਨ ਦੀ ਗੱਡੀ ਆ, ਫੇਰ ਬਾਅਦ ਮਾ ਦਾਗ ਉਤਰਨੇ ਨਹੀਂ। ਮੈਂ ਕਿਹਾ ਨਾਲ ਲੱਗਦੀ ਉਹ ਫੇਰ ਦੀਏ, ਨਾਲ ਲੱਗਦੀ ਉਹ ਫੇਰ ਦੀਏ। ਮੈਂ ਕਿਹਾ ਪਾਣੀ। ਇੱਧਰ ਸੰਗਤਾਂ ਨਹਾਉਣ ਲੱਗੀਆਂ ਵੀਆਂ ਭਾਈ, ਸਾਰੇ ਲਿਬੜ ਗਈਆਂ। ਇਹਦੇ ਗਿੱਲੀ ਕਰ ਲੈਣੀ ਦੀ ਮੈਂ ਕਿਹਾ।
ਬੰਧਨ ਤੋਂ ਪਿਆਰ ਕਾ ਬੰਧਨ ਹੈ।
ਬਾ ਮੋਟਾ ਮੋਟਾ ਜਿਹਾ ਘੁਮਾ ਦਿਓ ਜੀ, ਜਿੱਥੇ ਜ਼ਿਆਦਾ ਰੰਗ ਆ ਨਾ, ਫਿਰ ਬਾਅਦ ਮਾ ਦਾਗ ਜਿਹੇ ਰਹਿ ਜਾਣੇ ਸਾਲੇ, ਉਹ ਉਤਰਨੇ ਨਹੀਂ। ਨਵੀਂ ਗੱਡੀ ਆ ਯਾਰ ਮੇਰੇ ਦੀ, ਆਪਣੇ ਵਾਲੀ ਹੁੰਦੀ ਫਿਰ ਕੋਈ ਚੱਕਰ ਨਹੀਂ ਤਾਂ ਚਾਹੇ ਲੇਟ ਵੀ ਧੋ ਲੈਂਦੇ। ਚਲੋ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਮਨਾ ਲਈ ਹੋਲੀ ਭਾਈ, ਲਵੇਟ ਤੇ ਸਾਰੇ ਹੀ ਇਹਨਾਂ ਨੇ। ਮਿਲਦੇ ਫਿਰ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।